ਨਾ ਸਾਨੂੰ ਮੈਂ ਕਹਿਣਾ ਸਤਿਕਾਰਯੋਗ ਸਾਥੀਓ, 5 ਕਿਲੋ ਕਣਕ ਦੀ 30 ਤੋਂ ਚੱਲੇ ਸੀ, ਤੁਸੀਂ 5 ਕਿਲੋ ਤੇ ਆ ਗਏ। 5 ਕਿਲੋ ਚ ਤਾਂ ਯਾਰ ਮੁਰਗਾ ਖਾ ਜੇ ਇੱਕ ਮਹੀਨੇ ਦੀ, ਖਾ ਜੇ ਕਿ ਨਾ ਖਾ ਜੇ, ਬੋਲ ਕੇ ਦੱਸੋ। 5 ਕਿਲੋ ਇੱਕ ਜੀਵ ਦੀ ਕਣਕ ਤੁਸੀਂ ਕਰਤੀ। ਤੁਸੀਂ ਸਾਡੇ ਪੜ੍ਹੇ ਲਿਖੇ ਮੁੰਡੇ ਜਿਹੜੇ ਡਿਗਰੀਆਂ ਚੱਕੀ ਫਿਰਦੇ ਨੇ, ਗਰੀਬ ਮਹਾਜਨ ਦਾ, ਗਰੀਬ ਵਪਾਰੀ ਦਾ, ਗਰੀਬ ਕਿਸਾਨ ਮਜ਼ਦੂਰ ਦੇ ਮੁੰਡੇ ਨੂੰ ਤੁਸੀਂ ਨੌਕਰੀ ਦਿਓ। ਇਹ ਸਰਕਾਰ ਦਾ ਫਰਜ਼ ਬਣਦਾ, ਰੋਜੀ, ਕਪੜਾ ਔਰ ਮਕਾਨ। ਤੁਸੀਂ ਸਾਨੂੰ ਰੁਜ਼ਗਾਰ ਦਿਓ। ਜਦੋਂ ਤੁਸੀਂ ਸਾਨੂੰ ਰੁਜ਼ਗਾਰ ਦੇਤਾ, ਅਸੀਂ ਆਪਦੀ ਧੀ ਭੈਣ ਨੂੰ ਸ਼ਗਨ ਆਪਦੇ ਹਿਸਾਬ ਨਾਲ ਆਪ ਦੇਵਾਂਗੇ। ਅਸੀਂ ਮਾੜੀ ਚੰਗੀ ਕਣਕ, ਤੁਹਾਡੀ ਸੜੀ ਕਣਕ ਆ ਜਾਂਦੀ ਹੈ ਕਈ ਵਾਰ ਮੁਸ਼ਕੇ, ਅਸੀਂ ਕਣਕ ਆਟਾ ਆਪਦੇ ਹਿਸਾਬ ਨਾਲ ਖਰੀਦਾਂਗੇ। ਅਸੀਂ ਤਾਂ ਸਿਰਫ ਕਿਰਤ ਮੰਗਦੇ ਹਾਂ ਕਿ ਸਾਨੂੰ ਰੁਜ਼ਗਾਰ ਦਿਓ, ਅਸੀਂ ਸਭ ਕੁਝ ਆਪਦੇ ਹਿਸਾਬ ਨਾਲ ਖਰੀਦਾਂਗੇ ਕਿ ਕੀ ਸਾਡੇ ਘਰ ਦੇ ਵਿੱਚ ਦਾਲ ਦੀ ਲੋੜ ਆ, ਸਾਨੂੰ ਕਾਸੇ ਦੀ ਲੋੜ ਨਹੀਂ। ਸਾਡੇ ਮੁੰਡਿਆਂ ਦੀਆਂ ਤੁਸੀਂ ਸਕਾਲਰਸ਼ਿਪਾਂ ਦੱਬੀ ਫਿਰਦੇ ਹੋ, ਸਾਡੇ ਮੁੰਡਿਆਂ ਦੇ ਵਜ਼ੀਫੇ ਦੱਬੀ ਫਿਰਦੇ ਹੋ। ਕਾਲਜਾਂ ਦੇ ਮੂਹਰੇ ਵੀ ਮੈਂ ਧਰਨੇ ਲਾ ਕੇ ਬੈਠਦਾ ਤੁਹਾਡੇ ਲਈ ਕਿ ਸਾਡੇ ਬੱਚਿਆਂ ਦੀਆਂ ਡਿਗਰੀਆਂ ਦਿਓ। ਉਹ ਉੱਥੇ ਗਹਿਣੇ ਪਈਆਂ ਹੁੰਦੀਆਂ, ਉਹ ਕਹਿੰਦੇ ਨੇ ਪਹਿਲਾਂ ਤੁਹਾਡੀ ਸਕਾਲਰਸ਼ਿਪ ਨਹੀਂ ਆਈ, ਜਦੋਂ ਪੈਸੇ ਆਏ ਫੇਰ ਦੇਵਾਂਗੇ। ਮੈਂ ਕਹਿਣਾ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜੇ, ਸਾਨੂੰ ਮੁਫਤ 5 ਕਿਲੋ ਤੁਹਾਡੀ ਕਣਕ ਦੀ ਅਸੀਂ ਢੂਈ ਵੀ ਨਹੀਂ ਮਾਰਦੇ। ਤੁਸੀਂ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਦਿਓ, ਅਸੀਂ ਆਪਦੇ ਹਿਸਾਬ ਨਾਲ ਆਪ ਚੀਜ਼ ਖਰੀਦਾਂਗੇ। ਮੈਂ ਤੁਹਾਨੂੰ ਲਾਸਟ ਬੇਨਤੀ ਕਰਦਾ ਕਿ ਡਰਨਾ ਛੱਡ ਕੇ, ਝੁਕਣਾ ਛੱਡ ਕੇ। ਕਿਸੇ ਸ਼ਾਇਰ ਨੇ ਲਿਖਿਆ, ਓਏ ਉੱਥੇ ਲੋੜ ਕੀ ਕਿੱਕਰਾਂ ਤੇ ਟਾਹਲੀਆਂ ਦੀ, ਓਏ ਉੱਥੇ ਲੋੜ ਕੀ ਕਿੱਕਰਾਂ ਤੇ ਟਾਹਲੀਆਂ ਦੀ, ਜਿੱਥੇ ਬੋਹੜ ਵਰਗੀ ਠੰਡੜੀ ਛਾਂ ਹੋਵੇ। ਓਏ ਉਹਨੂੰ ਲੋੜ ਕੀ ਤੀਰਥ ਨਹਾਵਣੇ ਦੀ, ਜਿਸ ਘਰ ਵਿੱਚ ਰੱਬ ਵਰਗੀ ਮਾਂ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਕਿਸੇ ਸ਼ਾਇਰ ਨੇ ਲਿਖਿਆ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ। ਜੇ ਡਿੱਗੀ ਪਈ ਪੱਗ ਮਾਨ ਸਨਮਾਨ ਨਾਲ ਜਿਉਣਾ ਚਾਹੁੰਦੇ ਹੋ ਤਾਂ ਇਹ ਰਜਵਾੜੇ ਪਾਰਟੀਆਂ ਦਾ ਬਾਈਕਾਟ ਕਰਨਾ ਪਊ। ਬਾਈ ਭੀਖੀ ਵਾਲਿਓ, ਕਿੱਥੇ ਭਾਲ ਲਓਗੇ ਜੀਤ ਮਹਿੰਦਰ ਨੂੰ ਯਾਰ? ਹਜੇ ਵੀ ਅੰਦਰ ਕਈਆਂ ਦੇ ਕੁੱਟੜੀਆਂ ਜਾਂ ਉੱਠੀਆਂ ਜਾਂਦੀਆਂ ਹੋਣਗੀਆਂ ਵੀ ਜੀ ਉਹ ਤਾਂ ਯਾਰ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਨੇ। ਨਿੱਕਾ ਜੀ ਦੱਸ ਕੇ ਗਏ, ਉਹ ਹੈ ਹੀ ਨਹੀਂ ਸਾਡੇ। ਕਿੱਥੇ ਬੀਬਾ ਨੂੰ ਭਾਲ ਲਓਗੇ? ਕਿੱਥੇ ਤੁਹਾਡੀ ਮਲੂਕੇ ਕੀ ਨੂੰਹ ਨਾਲ, ਮੈਂ ਤਾਂ ਇਹਨਾਂ ਦਾ ਹੀ ਹੈਰਾਨ ਆ। ਮਲੂਕੇ ਕੀ ਕਹਿੰਦੇ, ਮਲੂਕਾ ਹਜੇ ਅਕਾਲੀ ਆ, ਨੂੰਹ ਇਧਰੋਂ ਯਾਰ ਸਾਰਾ ਤੁਹਾਨੂੰ ਰਾੜਾ ਵੀੜਾ ਵਿੱਚੇ ਨਜ਼ਰ ਨਹੀਂ ਆਈ ਜਾਂਦਾ। ਸਾਰੇ ਰਲੇ ਮਿਲੇ ਨੇ, ਪੰਜੇ ਹੀ ਅਕਾਲੀ ਦਲ ਦੇ ਪਿਛੋਕੜ ਨੇ। ਖੁੱਡੀਆਂ ਦਾ ਬਾਪੂ ਅਕਾਲੀ ਦਲ ਦਾ ਐਮਪੀ ਜਿੱਤਿਆ ਸੀ ਕਿਸੇ ਟਾਈਮ। ਸਾਰੇ ਹੀ ਸਰਦਾਰ, ਸਾਰੇ ਇਕੱਠੇ ਨੇ ਤੇ ਆਪਾਂ ਸਰਦਾਰਾਂ ਦੇ ਬਰਾਬਰ ਕਿਰਤੀਆਂ ਦਾ ਮੁੰਡਾ ਲਾਇਆ ਤੇ ਅੱਗੇ ਹੁਣ ਤੁਹਾਡੀ ਮਰਜ਼ੀ ਆ।